ਰਾਸ਼ਨ ਕਿਉਂ ਨਹੀਂ ਲੈ ਕੇ ਜਾਂਦੇ ਯਾਰ ਤੁਸੀਂ ਯਾਰ? ਬਾਈ ਜੀ, ਰਾਸ਼ਨ ਲੈ ਜਾਓ।
ਆ ਚਾਰ ਡੱਬੇ, ਚਾਰ ਡੱਬੀਆਂ ਲੈ ਕੇ ਫੋਟੋ ਖਿਚਾਇਓ। ਇੱਥੇ ਅੱਠ ਸੌ ਬੰਦੇ ਦਾ ਰਾਸ਼ਨ ਪਿਆ, ਆਹ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ ਉਹ? ਆਹ ਦੋ ਡੱਬੇ ਲੈ ਕੇ ਵੰਡਿਓ ਪਹਿਲਾਂ। ਆਹ ਬਿਸਕੁਟ ਵੰਡਿਓ ਦੋ ਡੱਬੇ। ਆ ਜਿਹੜਾ ਭੈਣ ਚੋ ਹਜ਼ਾਰ ਬੰਦੇ ਦਾ ਰਾਸ਼ਨ ਪਿਆ, ਇਹਨਾਂ ਵੰਡੋ। ਹਾਂ, ਆ ਦੋ ਡੱਬੇ ਵੰਡਿਓ ਤੁਸੀਂ। ਦੋ ਡੱਬੇ ਆ, ਦੋ ਡੱਬੇ ਲਾਇਓ ਚੱਕ ਕੇ।
ਚੱਕਰ ਆ ਵੀਡੀਓ ਦਾ।
ਇਹ ਕੱਲੇ ਕੱਲੇ ਉਹ ਕੱਲੇ ਮਸ਼ਹੂਰ ਹੋਣ ਬਾਰੇ ਨਾ ਕਰੋ, ਇਹ ਨਾ ਡਰਾਮੇ ਕਰੋ। ਕਿਉਂ ਡਰਾਮਾਬਾਜ਼ੀ ਕਰਦੇ ਆ? ਕੱਲੇ ਮਸ਼ਹੂਰ ਹੋਣ ਬਾਰੇ ਡਰਾਮੇ ਕਰੀ ਜਾਂਦੇ ਆ। ਉਹ ਡਰਾਮੇ ਨਾ ਕਰੋ, ਲੋਕਾਂ ਨੂੰ ਮਿਲਦਾ ਨਹੀਂ ਪਿਆ ਕੁਛ ਉੱਥੇ।
ਬਾਈ ਜੀ, ਬਾਈ ਜੀ, ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੀ ਗੱਲ ਸੁਣ ਲਓ, ਸਭ ਤੋਂ ਪਹਿਲਾਂ ਕੀ ਹੋਇਆ? ਗੁਲਾਬ ਸਿੱਧੂ ਜੀ ਆਏ ਆ, ਅੱਜ ਹੁਣ ਦੂਜੀ ਵੋਟ ਆਈ ਆ ਉਸ ਤੋਂ ਬਾਅਦ
ਆਈ ਬਠਿੰਡੇ ਵਾਲੀ। ਨਾਲ ਦੀ ਨਾਲ ਵੋਟ ਮਿਲੀ ਨਹੀਂ, ਦੋ ਡੱਬੇ ਲੈ ਕੇ, ਦੋ ਡੱਬੇ ਲੈ ਕੇ ਬਿਸਕੁਟਾਂ ਦੇ ਤੁਰ ਪਈ ਆ। ਆ ਹਜ਼ਾਰ ਬੰਦੇ ਦਾ ਰਾਸ਼ਨ ਬਣਿਆ ਪਿਆ, ਦਵਾਈਆਂ ਬਣੀਆਂ।
ਦਰਅਸਲ ਕੱਲ੍ਹ ਕਿਰਨਾਂ ਬਠਿੰਡਾ ਤੇ ਕੂਕੀ ਕਮੇਟੀਆਂ ਵਾਲੀ ਹੜ੍ਹ ਪੀੜਤ ਸਥਾਨਾਂ ਤੇ ਪਹੁੰਚੀਆਂ, ਪਰ ਉੱਥੇ ਮੌਜੂਦ ਲੋਕ ਇਹਨਾਂ ਤੋਂ ਕਾਫੀ ਅਫੈਂਡ ਹੋਏ, ਕਿਉਂਕਿ ਬੋਟ ਦੇ ਵਿੱਚ ਸਾਰੇ ਵਲੌਗਰਸ ਮੌਜੂਦ ਸੀ ਤੇ ਸਮਾਨ ਰੱਖਣ ਨੂੰ ਬਿਲਕੁਲ ਵੀ ਜਗ੍ਹਾ ਨਹੀਂ ਸੀ ਤੇ ਜੋ ਜਗ੍ਹਾ ਸੀ ਉਹਦੇ ਵਿੱਚ ਦੋ ਡੱਬੇ ਰੱਖੇ ਹੋਏ ਸਨ ਅਤੇ ਬੋਟ ਦੇ ਵਿੱਚ ਲਗਾਤਾਰ ਵੀਡੀਓਜ਼ ਤੇ ਵਲੌਗਸ ਬਣਾਏ ਜਾ ਰਹੇ ਸਨ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਗਿਆ ਕਿ ਇਹ ਕੋਈ ਪਿਕਨਿਕ ਦਾ ਸਥਾਨ ਨਹੀਂ ਆ ਤੇ ਬੋਟ ਰਾਸ਼ਨ ਨਾਲ ਭਰਨੀ ਸੀ, ਨਾ ਕਿ ਇਹਨਾਂ ਵਲੌਗਰਾਂ ਦੇ ਨਾਲ, ਕਿਉਂਕਿ ਬੋਟਸ ਦੀ ਪਹਿਲਾਂ ਹੀ ਤੰਗੀ ਆ ਤੇ ਵਲੌਗਰਸ ਆਪਦੇ ਕੰਟੈਂਟ ਲਈ ਦੋ ਦੋ ਚਾਰ ਚਾਰ ਡੱਬੇ ਲੈ ਕੇ ਬੋਟਸ ਦੇ ਵਿੱਚ ਬੈਠ ਜਾਂਦੇ ਆ ਤੇ ਫਿਰ ਲਗਾਤਾਰ ਵੀਡੀਓ ਕੈਂਪ ਨਾਲੋਂ ਵੱਧ ਸ਼ੂਟਿੰਗ ਸੈੱਟ ਬਣਾਇਆ ਪਿਆ। ਚੰਗੀ ਗੱਲ ਆ ਕਿ ਪੰਜਾਬ ਦੇ ਬਹੁਤ ਸਾਰੇ ਇਨਫਲੂਐਂਸਰਸ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਆ ਤੇ ਜੋ ਜਿੰਨੇ ਜੋਗਾ ਹੈ ਓਨੀ ਸੇਵਾ ਕਰ ਸਕਦਾ ਏ, ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਸੇਵਾ ਦੇ ਨਾਮ ਤੇ ਨਾਟਕਬਾਜ਼ੀ ਨਾ ਕੀਤੀ ਜਾਵੇ। ਆਪਾਂ ਆਪਦੇ ਹਿੱਸੇ ਦਾ ਯੋਗਦਾਨ ਕਿਸੇ ਸੰਸਥਾ ਦੇ ਥਰੂ ਪਾ ਸਕਦੇ ਹਾਂ ਤੇ ਪਹਿਲ ਉਹਨਾਂ ਲੋਕਾਂ ਨੂੰ ਮਿਲਣੀ ਚਾਹੀਦੀ ਆ ਜੋ ਰੀਅਲ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਆ, ਨਾ ਕਿ ਬੋਟਸ ਦੇ ਵਿੱਚ ਬੈਠ ਕੇ ਵੀਡੀਓਜ਼ ਬਣਾਉਣਾ। ਬਾਕੀ ਕਿਰਨਾਂ ਬਠਿੰਡਾ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਆ, ਆਪਾਂ ਉਹਦੇ ਵੱਲ ਵੀ ਝਾਤ ਮਾਰਦੇ ਹਾਂ।
ਬਹੁਤ ਬੁਰਾ ਹਾਲ ਹੈ ਜੀ। ਸੋ ਅਸੀਂ ਬੰਨ ਦੇ ਉੱਤੇ ਬੈਠੇ ਆ ਜਮਾ। ਸੋ ਆਜੋ ਫੇਸਬੁੱਕ ਵਾਲੇ ਕੋਈ ਆਏ।
ਕੀ ਆਂਦੇ ਹੁੰਦੇ ਜੇ, ਕਿਹੜਾ ਕਿੰਨਾ ਨਾਂ ਲੈਂਦੇ ਜੇ?
ਹੌਲੀ ਹੌਲੀ ਆਊਗਾ।
ਜੱਗੀ, ਜੱਗੀ ਇੱਕ ਸੁਣਾ ਤਾਂ ਦੇ ਭੈਣ।
ਜੱਗੇ ਸਰਪੰਚ ਆਇਆ ਉਹਦੇ ਨਾਲ।
ਜੱਗੀ ਨੂੰ ਆਪਾਂ ਕੀ ਕਰਨਾ ਹੈ? ਤੇ ਰੱਬ ਨੇ ਇੰਨੇ ਵਿਚਾਰੇ ਪੰਜਾਬੀ ਰੁੜੇ ਜਾਂਦੇ ਨੇ, ਗੋਲੀ ਮਾਰੋ ਜੱਗੀ ਨੂੰ, ਆਪਾਂ ਕੀ ਲੈਣਾ? ਇਹੋ ਜਿਹੇ ਇਹੋ ਜਿਹੇ ਮਾੜੇ ਹਾਲਾਤਾਂ ਵਿੱਚ ਵੀ ਯਾਰ ਆਪਾਂ ਕਰੀਏ ਕੀ? ਜੱਗੀ ਰੋੜ ਕੇ ਆਗਾ ਕਲਾਸ ਲਾ ਜੱਗੀ ਨੂੰ ਨਹੀਂ
ਪੰਜਾਬੀ ਜਿੰਦਾਬਾਦ ਨੇ। ਦਰਿਆ ਦਿਲ ਜਿੰਦਾ, ਇਹਨਾਂ ਵਰਗਾ ਹੌਸਲਾ ਨਹੀਂ ਕਿਸੇ 'ਚ।
ਹੁਣ ਹੁਣ ਮੈਨੂੰ ਇਹ ਚੀਜ਼ ਦਾ ਸਾਨੂੰ ਇੰਨਾ ਗੁੱਸਾ ਹੈਗਾ ਨਾ ਵੀ ਇਹਦਾ ਸਵੇਰ ਦਾ ਰਾਸ਼ਨ ਆਇਆ, ਤਿੰਨ ਥਾਂ ਵੀਡੀਓ ਬਣੀ ਹੈ, ਅਜੇ ਤੱਕ ਗਰੀਬਾਂ ਕੋਲ ਪਹੁੰਚਿਆ ਕੁਛ?
ਮੰਨਦੇ ਆ ਆਂਟੀ। ਹਾਂ, ਕੋਈ
ਚੱਲ ਯਾਰ, ਆਪਾਂ ਵੀ ਰਾਸ਼ਨ ਵਾਲੇ ਪਾਸੇ ਹੋ ਗਏ ਯਾਰ।
ਮਾੜੀ ਜਿਹੀ ਹਵਾ ਆਵਣ।
ਆਓ ਆਪਾਂ ਲੋਕਾਂ ਦੇ ਕਮੈਂਟਸ ਵੱਲ ਝਾਤ ਮਾਰਦੇ ਹਾਂ। ਇੱਥੇ ਤੁਹਾਡੇ ਵਰਗੇ ਐਂਟਰਟੇਨਮੈਂਟ ਕਰਨ ਲੱਗੇ ਆ, ਇਹ ਕੋਈ ਦੰਦ ਕੱਢਣ ਦਾ ਟਾਈਮ ਆ? ਇਹਨਾਂ ਨੂੰ ਚੁੱਕ ਕੇ ਮਾਰੋ ਦਰਿਆ ਵਿੱਚ।
ਬਾਈ ਡੂੰਘੇ ਜਿਹੇ ਥਾਂ ਤੇ ਜਾ ਕੇ ਕਿਸ਼ਤੀ ਦੀ ਹਵਾ ਕੱਢ ਆਓ, ਦੇਖੀਂ ਰੁੜ੍ਹਦੇ ਵਲੌਗਰ, ਫਿਰ ਅਸਲੀ ਚਿਹਰਾ ਆਉਂਦਾ ਬਾਹਰ, ਸਾਰਾ ਪਾਊਡਰ ਲੱਥ ਜਾਣਾ ਖਾ ਖਾ ਗੋਤੇ।
Come on, baby.
ਬਾਕੀ।
ਮੰਮੀ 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 ਆ ਗਈ ਆ ਗਈ ਆ ਗਈ। ਸੋ ਸੋ ਜੀ ਨਹੀਂ ਲਾ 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 ਪਾ ਕਰੀ ਲਾ। ਨੂੰ ਬਈ ਦਿਲੋਂ ਸਲੂਟ ਹੈ ਸਾਨੂੰ, ਦਿਲੋਂ ਸਲੂਟ ਕਰਦੇ ਸਾਡੇ ਬੱਚਿਆਂ ਨੂੰ, ਸਾਡੇ ਭਰਾਵਾਂ ਨੂੰ ਅਸੀਂ।
ਸਾਰਿਆਂ ਚ ਬਈ ਬਹੁਤ ਬੁਰਾ ਹਾਲ ਆ।
ਚੀਜ਼ਾਂ ਓ ਬਾਈ ਥੱਲੇ ਨਾ ਉਤਰੀ ਪਲੀਜ਼, ਬਾਈ ਥੱਲੇ ਨਾ ਉਤਰੀ। ਹਾਏ ਮੱਝਾਂ ਦੇਖੋ ਕਿਵੇਂ ਖੜੀਆਂ ਨੇ, ਬਹੁਤ ਬੁਰਾ ਹਾਲ ਆ।
ਉਹ ਵੀ ਐ ਲੱਗਦਾ ਜਿੱਦਾਂ ਉਡੀਕ ਰਹੀਆਂ ਹੁੰਦੀਆਂ।
ਹਾਂ। ਨਹੀਂ ਵੀਰੇ, ਇਹਨਾਂ ਨੇ ਕਦੇ ਮਾਹੌਲ ਨਹੀਂ ਦੇਖਿਆ। ਹਾਏ ਬੱਚੇ, ਹਾਏ ਦੇਖੋ, ਦਿਖਾਈ ਮਾੜੀ ਜੀ ਮੱਝ। ਹਾਏ ਰੱਬਾ, ਦੇਖੋ ਲੋਕੋ, ਦੇਖੋ, ਪਰਮਾਤਮਾ ਨੂੰ ਯਾਦ ਕਰੋ ਯਾਰ, ਇਹ ਚੀਜ਼ਾਂ ਨਾ ਕਰੋ।
ਬਸ ਚੜ੍ਹਦੀ ਕਲਾ ਕੀ। ਆ ਕੁੱਕੀ ਫੜਾਓ ਵੀ ਕਿਵੇਂ ਕਰਨਾ।
ਕੋਈ ਫੜਾਓ ਬਿਊਟੀ, ਬੜੀ ਫੜਾਓ ਤੁਸੀਂ ਸਮਾਨ ਪੁੱਤ।
ਫੜਾ ਦੋ, ਫੜਾ ਦੋ, ਵਧੀਆ ਸਾਹ ਫੜਾ ਫੜਾ ਦੋ, ਫੜਾ ਦੋ,
ਓਹੋ ਪਰਮਾਤਮਾ, ਕੋਈ ਗੱਲ ਨਹੀਂ ਆ, ਸੈਂਟਰੀ ਪੈਡ ਥੋੜੇ ਦੇ ਦਿਓ ਤੁਸੀਂ ਇਹਨਾਂ ਨੂੰ।
ਦੇ ਦਾਂਗੇ ਵਿਚਾਰੇ ਖਾਂਦੇ।
ਸੋ ਬਹੁਤ ਬੁਰਾ ਹਾਲ ਹੈ ਜੀ। ਬਿਊਟੀ ਵਾਲਾ ਇੱਧਰ ਆਈ ਰੱਖਿਓ।
ਅੱਛਾ।
ਸੋ ਜੀ ਫਾਜ਼ਿਲਕਾ ਪਿੰਡ ਆ ਜਿਹੜੇ ਕਿ ਪਾਕਿਸਤਾਨ ਬਾਰਡਰ ਨੂੰ ਲੱਗਦੇ ਨੇ, ਬਹੁਤ ਹੀ ਬੁਰਾ ਹਾਲ ਆ, ਤੁਸੀਂ ਦੇਖੋ।
ਮੈਂ ਤੋਰੀ ਨੂੰ ਭੇਜ ਦੇ, ਇੱਕ ਤਾਂ ਰੁੜ ਜਾਣਾ, ਇੱਕ ਤਾਂ ਮੇਰੀ ਗੱਲ ਨਹੀਂ ਕੋਈ ਸੁਣਦਾ ਹੁੰਦਾ।
ਸੋ ਮੈਂ ਇਹੀ ਅਰਦਾਸ ਪ੍ਰਾਰਥਨਾ ਕਰਦੀ ਕਿ ਜਿੰਨੇ ਵੀ ਮੇਰੇ ਭੈਣ ਭਾਈ ਨੇ, ਸੋ ਆਪਣਾ ਕੋਈ ਨਾ ਕੋਈ ਹਿੱਸਾ ਦਾਨ ਪਾ ਕੇ ਆਪਣਾ ਇੱਥੇ ਫਾਊਂਡੇਸ਼ਨਾਂ ਨੂੰ ਭੇਜੋ।
ਮੇਰੇ ਤੇ ਭੇਜ ਦੇ। ਤੇ ਪਚਾਨਵੇਂ ਤੇ ਪਚੱਤਰ ਬੁੱਢੀ ਪੰਜ ਦਸ ਤੇ ਭੇਜ।
ਸੋ ਕਿਰਨ ਭੈਣ ਦੇਖੋ ਇੱਧਰ, ਕਿਰਨ ਭੈਣ ਸਾਡੀ
ਚੱਪੂ ਕਿੱਥੇ ਆ?
ਮੇਰਾ ਤਾਂ ਬਹੁਤ ਬੁਰਾ ਹਾਲ ਆ।
ਆ ਛੱਡਿਓ।
ਕਿੱਥੇ ਚ ਪਾਉਂਦੇ ਆ?
ਸਿੱਧੀ ਬਣਾ ਲਾ, ਆਪਾਂ ਤਾਂ ਉਹਦੇ ਤੇ ਪਾਵਾਂਗੇ ਇੱਕ।
ਬਿਊਟੀ ਦੇ ਫੋਨ ਤੇ ਬਣਾਵਾਂਗੇ ਸਿੱਧੀ, ਇੱਥੇ ਬਣਨੀ ਨਹੀਂ ਆ। ਸਮਾਨ ਇੱਧਰ ਨੂੰ ਕਰ ਲਓ।
ਮਾਲਕਾ ਚੜ੍ਹਦੀ ਕਲਾ ਚ ਰੱਖਦੇ ਐ।
ਓ ਬਹੁਤ ਬੁਰਾ ਹਾਲ ਹੈ ਜੀ, ਦੇਖੋ ਕਿੱਥੇ ਖੜੇ ਨੇ ਮੇਰੇ ਭਰਾ।
ਨੀ ਬੋਟ ਆਈ ਆ, ਹਾਏ ਰੱਬਾ।
ਸੋ ਦੁੱਖ ਬੜਾ, ਹੇ ਪ੍ਰਮਾਤਮਾ, ਇਹ ਚੀਜ਼ਾਂ ਨਾ ਕਰੋ।
ਨੀ ਬੋਟ ਆਈ ਆ, ਨੀ ਆਸ ਉਮੀਦ ਕਰਦੇ ਆ, ਨੀ ਕੁਛ ਲਿਆਏ ਹੋਣਗੇ।
ਆਪਾਂ ਸਮਾਨ ਕਿਹੜਾ ਲੈ ਕੇ ਆਏ ਸੀ, ਮੈਨੂੰ ਐਂ ਦੱਸੋ, ਆਪਣਾ ਸਮਾਨ ਉੱਧਰ ਉੱਥੇ ਰਹਿ ਗਿਆ।
ਓਏ ਮਾਲਕਾ। ਕੋਈ ਨਾ, ਕੋਈ ਨਾ।
ਨਹੀਂ ਨਹੀਂ, ਬ੍ਰੈਡ ਵੀ ਪਏ ਆ ਵਿੱਚ ਉਹਦੇ। ਨਹੀਂ ਯਾਰ, ਰੋਣਾ ਨਹੀਂ।
ਦੇ ਰੇ ਕੱਲ
ਨਾ ਕਰਾਂ। ਤਾਰ
ਬੁੱਢੇ ਫੜ ਬਣਾਉਣੀ ਹੈ
ਤਾਰ
ਕਿਹੜਾ ਪਿੰਡ ਹੈ ਦੀਦੀ ਆਪਣਾ?
ਯਾਰ।
ਵੀਰੇ, ਪਿੰਡ ਕਿਹੜਾ ਹੈ?
ਇਹ ਪਿੰਡ ਆ ਫਾਜ਼ਿਲਕੇ ਦੇ ਕੋਲੇ।
ਸੋ ਦੇਖੋ ਜੀ ਕਿਵੇਂ ਬੈਠੇ।
ਭੈਣੀ ਸੱਤਾ ਸਿੰਘ।
ਹਾਏ ਮੱਝਾਂ ਦੇਖੀ, ਓ ਹੋ ਹੋ ਹੋ, ਓਏ ਹੋਏ
ਹਾਏ ਰੱਬਾ, ਮੱਝਾਂ ਵਿਚਾਰੇ।
ਤੂੰ ਪਿੱਟ ਨਹੀਂ ਰੱਖੀ ਅੱਗੇ, ਉਹਨੇ ਕੰਧ ਢਾਤੀ ਉਹਦੀ ਪਿੰਦਰੀ ਨੇ, ਸਿੱਧੀ ਕੰਧ 'ਚ ਮਾਰੀ ਜਾ।
ਹੋਏ ਹੋਏ ਹੇ ਪਰਮਾਤਮਾ, ਦੇਖੋ ਮੱਝਾਂ ਦਾ ਹਾਲ। ਹਾਏ ਰੱਬਾ, ਹਾਏ ਸਾਨੂੰ ਬਖਸ਼ ਦੋ।
ਇੱਥੇ ਰਹੋ ਭਾਰੀ, ਇੱਥੇ ਰਹੋ, ਕੋਈ ਗੱਲ ਨੀ।
ਹਾਏ ਮਾਲਕਾ।
ਪਤਾ ਨਹੀਂ ਕੀ ਗਲਤੀ ਹੋਈ ਹੈ, ਸਾਨੂੰ ਨਹੀਂ ਪਤਾ ਲੱਗ ਰਿਹਾ।
ਬਾਈ ਇੱਕ ਮਿੰਟ ਹੌਲੀ, ਇੱਥੇ ਟੋਆ ਟਾਵਾ ਤਾਂ ਨਹੀਂ।
ਓ ਹੋ ਹੋ ਹੋ, ਹਾਏ ਮੱਝਾਂ ਵਿਚਾਰੀਆਂ ਦੇਖੀ।